ਚੰਗੇ ਦਿਨ ਬਸ ਦਿਨਾਂ ਦੀ ਉਹ ਖੇਡ ਆ, ਮੈਂ ਲੈ ਆਉਣੇ ਬਾਂਹ ਫੜ ਕੇ। ਸੋ ਕੱਲ੍ਹ ਦੀ ਵੀਡੀਓ ਨੂੰ ਪਿਆਰ ਦੇਣ ਲਈ ਔਰ 100 ਵਿਊ ਹੋ ਗਿਆ ਅੱਜ ਮੇਰੀ ਕੱਲ੍ਹ ਵਾਲੀ ਵੀਡੀਓ ਦੇ ਉੱਤੇ। Long video ਤੇ 100 ਵਿਊ ਹੋਣਾ ਮੇਰੇ ਲਈ ਬਹੁਤ ਵੱਡੀ ਗੱਲ ਆ। So thank you so much ਜਿੰਨੇ ਜਿੰਨੇ ਮੇਰੀ Video ਦੇਖੀ। ਇਦਾਂ ਹੀ Video ਨੂੰ ਪਿਆਰ ਜ਼ਰੂਰ ਦਿੰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਮੈਂ ਇਹੋ ਜਿਹੀ Videos ਹੋਰ ਲੈ ਕੇ ਆਉਂਦਾ ਰਵਾਂ। ਔਰ ਅੱਜ ਤੁਹਾਡੇ ਲਈ ਲੈ ਕੇ ਆਏ ਆ ਗਰਲਸ ਦੇ ਬਹੁਤ ਹੀ ਸੋਹਣੇ coord set for ladies. Order ਦੇਣ ਲਈ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਹੁਤ ਸੋਹਣੇ ਡਿਜ਼ਾਈਨ ਹੋਣਗੇ, ਬਹੁਤ ਸੋਹਣੀ ਰੇਟ ਹੋਣਗੇ। ਰੇਟ ਤੁਹਾਨੂੰ ਨਾਲ ਨਾਲ ਮੈਂਸ਼ਨ ਕੀਤਾ ਜਾਏਗਾ ਔਰ ਪੀਸ ਬਹੁਤ ਪਿਆਰੇ ਹੋਣਗੇ। Video ਕਰਦੇ ਹਾਂ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਬਹੁਤ ਸੋਹਣੇ coord set, designer coord set. Piece check ਕਰ ਸਕਦੇ ਹੋ। ਇਹ ਕੋਈ ਕੱਪੜਾ ਚੁੱਭਣ ਵਗੈਰਾ ਵਾਲਾ ਨਹੀਂ ਆ, ਕੋਈ ਸਟੋਨ ਇਹਦਾ ਖਾਣ ਵਾਲਾ ਨਹੀਂ ਆ। ਬੜਾ ਸੌਫਟ ਫੈਬਰਿਕ, ਬਹੁਤ ਸੋਹਣਾ ਡਿਜ਼ਾਈਨ, ਕਢਾਈ ਬਹੁਤ ਸੋਹਣੀ, ਜਿਵੇਂ ਚੈੱਕ ਕਰ ਸਕਦੇ ਹੋ ਪੂਰੇ ਕੋਡ ਸੈੱਟ ਦੇ ਉੱਤੇ। ਔਰ ਪਿਓਰ ਕਾਟਨ ਕੱਪੜਾ, ਸੌਫਟ ਕੱਪੜਾ, ਬਿਲਕੁਲ ਕਾਟਨ ਦਾ ਕੱਪੜਾ ਆ। ਜਿਹਨੇ ਆਰਡਰ ਕਰਨਾ, ਦਿੱਤੇ ਹੋਏ ਨੰਬਰ ਤੇ ਆਰਡਰ ਕਰ ਸਕਦੇ ਹੋ। ਆਲ ਇੰਡੀਆ ਸ਼ਿਪਿੰਗ ਬਿਲਕੁਲ ਫ੍ਰੀ ਆ, ਬਾਹਰ ਦੇ ਚਾਰਜਸ ਹੋਣਗੇ। ਔਰ ਪਾਕਟ ਵਾਲਾ ਲੋਅਰ ਆ ਨਾਲ, ਕੰਫਰਟੇਬਲ ਸਾਈਜ਼ ਆ, ਸਾਈਜ਼ L, XL and XXL ਤੁਹਾਨੂੰ ਅਵੇਲੇਬਲ ਮਿਲ ਜਾਏਗਾ। ਪੀਸ ਬਹੁਤ ਪਿਆਰਾ ਆ। ਹੁਣ ਜਿਵੇਂ ਫੈਸਟੀਵਲ ਚੱਲ ਰਿਹਾ, ਫੈਸਟੀਵਲ ਸੀਜ਼ਨ ਲਈ ਬਹੁਤ ਸੋਹਣਾ ਤੇ ਯੂਨੀਕ ਕਲਰ, ਮੋਸਟ ਟ੍ਰੈਂਡਿੰਗ ਤੇ ਬਿਊਟੀਫੁਲ ਕਲਰ ਔਰ ਬਿਊਟੀਫੁਲ ਪੀਸ। ਡਾਊਨ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਅਲਟੀਮੇਟ ਵਰਕ, ਸਾਰਾ ਤੀਲੇ ਦਾ ਵਰਕ ਆ, ਕਢਾਈ ਬਹੁਤ ਹੀ ਸੋਹਣੀ ਕੀਤੀ ਹੋਈ ਆ, ਬਿਊਟੀਫੁਲ ਕੋਡ ਸੈੱਟ ਆ। ਇਹਦੇ ਨਾਲ ਵੀ ਤੁਹਾਨੂੰ ਡਾਊਨ ਬਾਟਮ ਬਿਲਕੁਲ ਸਿੰਪਲ ਸਟ੍ਰੇਟ ਮਿਲੇਗਾ ਔਰ ਇਹਦੇ ਨਿੱਕੀ ਜਿਹੀ ਹਲਕੀ ਜਿਹੀ ਥੱਲੇ ਲੈਸ ਪੱਟੀ ਕੀਤੀ ਹੋਈ ਸਭ ਦੇ ਥੱਲੇ। ਬਹੁਤ ਪਿਆਰਾ ਪੀਸ ਆ। ਇੱਕ ਆਰਟੀਕਲ ਬਲੈਕ ਚ, ਇਹਦੇ ਸਾਰੇ ਨੈਕ ਦੇ ਉੱਤੇ ਵਰਕ ਆ, brand piece, different article. Common ਜਿਹੇ ਕੋਡ ਸੈੱਟ ਨਹੀਂ ਹੈ ਕਿ ਜਗ੍ਹਾ ਜਗ੍ਹਾ ਤੋਂ ਮਿਲ ਜਾਣਗੇ। ਡਿਜ਼ਾਈਨਰ ਕੋਡ ਸੈੱਟ ਆ, ਸਲੀਵਸ ਤੇ ਥੋੜਾ ਜਿਹਾ ਡਿਜ਼ਾਈਨ, ਫਰੰਟ ਨੈਕ, ਹਲਕਾ ਜਿਹਾ ਕਾਲਰ, ਸਟਾਈਲਿਸ਼ ਪੀਸ, ਬਹੁਤ ਪਿਆਰਾ ਲੱਗੇਗਾ, ਕਢਾਈ ਬਹੁਤ ਸੋਹਣੀ ਆ। ਸਾਰੇ ਫੇਰ ਇੱਕ ਵਾਰ ਗੱਲ ਸੁਣ ਲਓ, ਪਿਓਰ ਕਾਟਨ ਦੇ, ਪਿਓਰ ਕਾਟਨ ਦੇ ਆ, ਕੋਈ ਚੁੱਭਣ ਖਾਣ ਵਾਲਾ ਕੰਮ ਹੀ ਨਹੀਂ ਆ। ਬਾਟਮ ਤੇ ਡਿਜ਼ਾਈਨ, ਬਿਲਕੁਲ ਸੌਫਟ ਆਰਟੀਕਲਸ ਔਰ ਕੱਪੜੇ ਦੀ ਵੀ ਧੋ ਕੇ ਪੂਰੀ ਗਾਰੰਟੀ ਹੈ ਜੀ, ਧੋ ਕੇ ਕੋਈ ਸ਼ਰਿੰਕ ਵਗੈਰਾ ਨਹੀਂ ਕਰੂਗਾ। ਇੱਕ ਆਰਟੀਕਲ ਹੈ, ਇਹ ਲਿਨਨ ਕਾਟਨ ਚ ਆ ਗਿਆ, ਇਹਦਾ ਵੀ ਵਰਕ ਚੈੱਕ ਕਰ ਸਕਦੇ ਹੋ, ਪੂਰਾ ਨਾ ਧਾਗੇ ਦੀ ਕਢਾਈ ਆ, ਡਿਜ਼ਾਈਨਰ, ਸੈਂਟਰ ਆ, ਸਾਈਡਾਂ ਤੇ ਆ, ਨੈਕ ਤੇ ਆ, ਗਲਾ ਬੈਂਡ ਨੈਕ ਬਣਿਆ ਹੋਇਆ, ਬਹੁਤ ਪਿਆਰਾ ਪੀਸ, ਬਹੁਤ ਸੋਹਣਾ ਆਰਟੀਕਲ। ਇੱਕ ਆਰਟੀਕਲ ਇਹ, ਇਹਦੇ ਡਾਊਨ ਤੇ ਇਹਦਾ ਬਾਟਮ ਡਿਜ਼ਾਈਨਰ। ਔਰ ਇੱਕ ਆਰਟੀਕਲ ਆਏਗਾ ਇਹ, ਇਹ ਵੀ ਆਰਟੀਕਲ ਬਹੁਤ ਹੀ ਪਿਆਰਾ ਆ, ਮੋਸਟ ਬਿਊਟੀਫੁਲ ਪ੍ਰਿੰਟਡ ਆਰਟੀਕਲ, ਬਹੁਤ ਪਿਆਰਾ ਆਰਟੀਕਲ, ਬਹੁਤ ਸੋਹਣਾ ਡਿਜ਼ਾਈਨ ਔਰ ਨੈਕ ਪੱਟੀ ਬੜੀ ਪਿਆਰੀ ਹੈ ਜੀ। ਕਲਰ ਬਹੁਤ ਹੀ ਸੋਹਣਾ, ਇੱਕ ਕਲਰ ਹੋਰ ਇਹਦਾ ਮਿਲ ਜਾਊਗਾ। ਦੇਖਣ ਲਈ ਮੈਨੂੰ ਮੈਸੇਜ ਕਰ ਸਕਦੇ ਹੋ। ਡਾਊਨ ਪੱਟੀ ਬਹੁਤ ਸੋਹਣੀ ਆ। ਬਸ ਮੈਂ ਤੇ ਇਹੀ ਤੁਹਾਨੂੰ ਕਹਿਣਾ ਚਾਹਾਂਗਾ, ਮੇਰੀ Video ਨੂੰ ਜ਼ਰੂਰ ਪਿਆਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਇਹੋ ਜਿਹੀ Video ਹੋਰ ਲਿਆਂਦਾ ਰਵਾਂ ਤੇ ਮੋਟੀਵੇਟਡ ਹੁੰਦਾ ਰਵਾਂ ਕਿ ਮੈਂ ਵੀ YouTube ਦੇ ਉੱਤੇ ਕੁਝ ਕਰ ਸਕਦਾ, ਮੈਂ ਵੀ ਕੋਈ ਕੰਮ ਕਰ ਸਕਦਾ YouTube ਦੇ ਉੱਤੇ। ਕੱਲ੍ਹ ਦੀ Video ਨੂੰ ਪਿਆਰ ਦਿੱਤਾ, ਇਸ ਲਈ ਫੇਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you so much.